ਅੰਮ੍ਰਿਤ ਵੇਲੇ ਨੂੰ ਲੈ ਕੇ ਬਾਬਾ ਜੀ ਦੇ ਕੀ ਵਿਚਾਰ ਸਨ? ਜਿਹੜੇ ਬੰਦੇ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ ਸਨ, ਉਹਨਾਂ ਨੂੰ ਬਾਬਾ ਜੀ ਕੀ ਕਹਿੰਦੇ ਸਨ? ਹਰ ਇੱਕ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਚੌਵੀ ਘੰਟਿਆਂ ਦੇ ਵਿੱਚੋਂ ਕਿੰਨਾ ਸਮਾਂ ਗੁਰੂ ਨੂੰ ਦੇਣਾ ਚਾਹੀਦਾ ਹੈ, ਭਾਵ ਕਿ ਕਿੰਨੇ ਸਮੇਂ ਦਾ ਦਸਵੰਧ ਗੁਰੂ ਨੂੰ ਦੇਣਾ ਚਾਹੀਦਾ ਹੈ। ਨਾਲ ਹੀ ਬਾਬਾ ਜੀ ਦੱਸਦੇ ਹਨ ਕਿ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਨੂੰ ਕੀ ਅਰਦਾਸ ਕਰਨੀ ਚਾਹੀਦੀ ਹੈ ਤੇ ਕੀ ਮੰਨਣੀ ਚਾਹੀਦੀ ਹੈ। ਬਾਬਾ ਜੀ ਦੱਸਦੇ ਸਨ ਕਿ ਜੇਕਰ ਹਜੇ ਅੰਦਰ ਭਗਤੀ ਨਹੀਂ ਜਾਗੀ ਹੈ ਤਾਂ ਉੱਪਰੋਂ ਭਗਤੀ ਕਰੋ, ਉਹ ਕਿਵੇਂ ਕਰਨੀ ਹੈ। ਹਉਮੈ ਦਾ ਬਾਬਾ ਜੀ ਕੀ ਇਲਾਜ ਦੱਸਿਆ ਕਰਦੇ ਸਨ? ਬਾਬਾ ਜੀ ਤਾੜਨਾ ਨੂੰ ਤਾਰਨਾ ਕਿਉਂ ਕਿਹਾ ਕਰਦੇ ਸਨ? ਸਾਧ ਸੰਗਤ ਜੀ, ਇਹ ਸਾਰੇ ਸਵਾਲਾਂ ਦੇ ਜਵਾਬ ਸੁਣੋ ਧੰਨ ਧੰਨ Dhan Baba Nand Singh ji ਮਹਾਰਾਜ ਦੇ ਜੀਵਨ ਇਤਿਹਾਸ ਦੀ ਇਸ ਵੀਡੀਓ ਦੇ ਵਿੱਚ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜੀਵਨ ਇਤਿਹਾਸ ਧੰਨ ਧੰਨ Dhan Baba Nand Singh ji ਮਹਾਰਾਜ ਕਲੇਰਾਂ ਵਾਲੇ। ਪੂਰਨਮਾਸ਼ੀ ਤੇ ਕਈ ਪੁਰਾਣੇ ਸੰਗੀ ਅਤੇ ਨਵੇਂ ਪ੍ਰੇਮੀ ਆਏ ਸਨ। ਭਾਈ ਸੰਪੂਰਨ ਸਿੰਘ ਜੀ, ਭਾਈ ਖਜਾਨ ਸਿੰਘ ਜੀ, ਭਾਈ ਬਲਵੰਤ ਸਿੰਘ ਜੀ ਆਦਿ ਕਈ ਪ੍ਰੇਮੀ ਆਏ ਸਨ। ਰਾਜਮਾਤਾ ਵੀ ਆਈ ਹੋਈ ਸੀ। ਮੌਸਮ ਕੁਝ ਬਦਲਾਵੇ ਰੰਗ ਵਿੱਚ ਸੀ, ਬਦਲਾਵੀ ਬਣੀ ਹੋਈ ਸੀ। ਰਾਗੀ ਸਿੰਘ ਪਹਾੜੀਆਂ ਵੱਲੋਂ ਬਣਾਏ ਹੋਏ ਪਸ਼ੂਆਂ ਦੇ ਕਮਰਿਆਂ ਵਿੱਚ ਠਹਿਰੇ ਹੋਏ ਸਨ। ਪਹਾੜੀਏ ਵੀ ਇਸ ਪੱਖੋਂ ਸੇਵਾ ਲਈ ਤਤਪਰ ਸਨ। ਪਸ਼ੂਆਂ ਲਈ ਯੋਗ ਪ੍ਰਬੰਧ ਉਹਨਾਂ ਨੇ ਕੀਤਾ ਹੋਇਆ ਸੀ। ਉਧਰੋਂ ਪਿਛਲੇ ਕੁਝ ਦਿਨਾਂ ਤੋਂ ਮੀਂਹ ਪੈਂਦਾ ਵੀ ਰਿਹਾ ਸੀ। ਲਗਾਤਾਰ ਤਾਂ ਨਹੀਂ ਸੀ, ਪਰ ਕਦੇ-ਕਦੇ ਹੋ ਰਿਹਾ ਸੀ। ਇੱਕ ਦਿਨ ਤਾਂ ਅੰਮ੍ਰਿਤ ਵੇਲੇ ਹੀ ਦੀਵਾਨ ਵਿੱਚ ਪਹਿਲਾਂ ਹੀ ਮੀਂਹ ਪੈਣ ਲੱਗਾ। ਦੀਵਾਨ ਸਥਾਨ ਤੇ ਤਾਂ ਤੰਬੂ ਲੱਗੇ ਹੋਏ ਸਨ, ਪਰ ਸੰਗਤਾਂ ਜਿਨ੍ਹਾਂ ਤੰਬੂਆਂ ਵਿੱਚ ਸੀ, ਉੱਥੋਂ ਦੀਵਾਨ ਸਥਾਨ ਤੇ ਜਾਣਾ ਕੁਝ ਪ੍ਰੇਮੀਆਂ ਨੂੰ ਔਖਾ ਜਾਪ ਰਿਹਾ ਸੀ। ਮੀਂਹ ਜੋ ਜ਼ੋਰਾਂ ਤੇ ਸੀਗਾ, ਪਰ ਜਦ ਪਤਾ ਲੱਗਾ ਕਿ ਬਾਬਾ ਜੀ ਦੀਵਾਨ ਵਿੱਚ ਆ ਚੁੱਕੇ ਹਨ, ਬਾਬਾ ਜੀ ਵੀ ਮੀਂਹ ਪੈਂਦੇ ਵਿੱਚ ਆਏ ਹਨ ਤੇ ਅਸੀਂ ਇੱਥੇ ਹੀ ਖੜੇ ਹਾਂ, ਤਾਂ ਕਿ ਦੀਵਾਨ ਵਿੱਚ ਜਾ ਬੈਠੇ। ਪੁੰਨਿਆਂ ਨੂੰ ਵੀ ਮੀਂਹ ਦਾ ਪੂਰਾ ਰੁਖ ਸੀ। ਆਉਣ ਵਾਲੇ ਪ੍ਰੇਮੀਆਂ ਨੂੰ ਸੱਪ ਵੀ ਨਜ਼ਰ ਆਏ, ਪਰ ਐਸੀ ਕੋਈ ਗੱਲ ਨਾ ਹੋਈ। ਇੱਕ ਪ੍ਰੇਮੀ ਦਾ ਤਾਂ ਸਾਹਮਣਾ ਤਾਂ ਚੀਤੇ ਨਾਲ ਵੀ ਹੋ ਗਿਆ ਸੀ, ਪਰ ਉਹ ਰੱਬ ਦਾ ਜੀ ਇੱਕ ਪਾਸੇ ਅਲੋਪ ਹੋ ਗਿਆ। ਚੇਰੀਆਂ ਲਮੇਰੀਆਂ ਸਹਿਜ ਸੁਖ ਨੇਰੀਆਂ ਧੁਨੀਆਂ ਵਿੱਚ ਕੀਰਤਨ ਹੋਣ ਲੱਗਾ। ਕੀਰਤਨ ਰਸ ਰਤਨੜੇ ਗੁਰਮੁਖ ਸਤਸੰਗੀ ਜਨ ਗੂੰਗੇ ਦੀ ਮਠਿਆਈ ਪੁੱਜ ਰਹੇ ਸਨ। ਸਮੇਂ ਅਨੁਸਾਰ ਬਾਬਾ ਜੀ ਨੇ ਬਚਨਾਂ ਦੁਆਰਾ ਗੁਰਮਤਿ ਦੀ ਵਿਚਾਰ ਕੀਤੀ। ਅਗਲੇ ਦਿਨ ਅੰਮ੍ਰਿਤ ਵੇਲੇ ਭਾਈ ਸੰਤਾ ਸਿੰਘ ਨੇ ਹਉ ਤਿਸ ਘੋਲ ਕਮਾਈਏ ਗੁਰਮਤਿ ਹਿਰਦੇ ਗਰੀਬੀ ਆਵੇ ਦਾ ਕੀਰਤਨ ਕੀਤਾ। ਪੁੰਨਿਆਂ ਤੋਂ ਅਗਲੇ ਦਿਨ ਵੇਲੇ ਇਹ ਧਾਰਨਾ ਲਾਈ ਜਾਂਦੀ ਸੀ। ਭਾਈ ਸੰਤਾ ਸਿੰਘ ਨੇ ਵੀ ਇਸ ਧਾਰਨਾ ਤੋਂ ਢੁਕਵੇਂ ਪ੍ਰਮਾਣ ਦਿੰਦਿਆਂ ਬਹੁਤ ਸੁਹਾਵਣਾ ਸਮਾਂ ਬਣਾਇਆ। ਰਾਜਮਾਤਾ ਦੇ ਚਿਹਰੇ ਵਿੱਚ ਵੀ ਕੀਰਤਨ ਸਰੋਤੀ ਅਣਿਆਲੇ ਤੀਰ ਐਸੇ ਲੱਗੇ ਕਿ ਗਰੀਬੀ ਨਿਮਰਤਾ ਧਾਰਨ ਦੀ ਤਮੰਨਾ ਜਾਗ ਪਈ। ਹੋਰਨਾਂ ਪ੍ਰੇਮੀਆਂ ਦੀ ਵੀ ਆਪੋ ਆਪਣੇ ਥਾਂ ਐਸੀ ਦਸ਼ਾ ਸੀ। ਭਾਈ ਸੰਤਾ ਸਿੰਘ ਨੇ ਤਾਂ ਰਸਭਿੰਨਾ ਕੀਰਤਨ ਕੀਤਾ ਹੀ ਸੀ, ਜੋ ਸਰੋਤੇ ਨੂੰ ਅਹੰਕਾਰ ਛੱਡਣ ਲਈ ਪ੍ਰੇਰੇ, ਪਰ ਕੀਰਤਨ ਤੋਂ ਪਹਿਲਾਂ ਜੋ ਬਾਬਾ ਜੀ ਨੇ ਬਚਨ ਕੀਤੇ ਹੋਏ ਸਨ, ਸਾਰੀ ਸੰਗਤ ਦੇ ਹਿਰਦੇ ਤੇ ਉਤਰੇ ਹੋਏ ਸਨ। ਅੰਮ੍ਰਿਤ ਵੇਲੇ ਕੀਰਤਨ ਤੋਂ ਪਹਿਲਾਂ ਬਾਬਾ ਜੀ ਬਚਨ ਨਹੀਂ ਕਰਿਆ ਕਰ, ਪਰ ਕੁਝ ਐਸਾ ਕਾਰਨ ਬਣ ਗਿਆ ਸੀ ਕਿ ਬਚਨ ਕਰਨੇ ਪਏ। ਗੱਲ ਇਹ ਹੋਈ ਕਿ ਕੁਝ ਬੰਦੇ ਅੰਮ੍ਰਿਤ ਵੇਲੇ ਦੀ ਨੀਂਦ ਦੇ ਵਸ ਪਏ ਸਨ ਅਤੇ ਪਏ ਵੀ ਬਾਬਾ ਜੀ ਦੇ ਕਮਰੇ ਦੇ ਇੰਨਾ ਨੇੜੇ ਸਨ ਕਿ ਘੁਰਾੜਿਆਂ ਦੀ ਆਵਾਜ਼ ਆ ਰਹੀ ਸੀ। ਬਾਬਾ ਜੀ ਦੀ ਤਾੜਨਾ ਤੇ ਉੱਠ ਕੇ ਇਸ਼ਨਾਨ ਕਰਕੇ ਦੀਵਾਨ ਵਿੱਚ ਆ ਗਏ। ਇੱਥੇ ਜੋ ਆਏ ਆਂ ਤਾਂ ਨਾਮ ਜਪੋ, ਸੇਵਾ ਕਰੋ, ਘੁਰਾੜਿਆਂ ਦਾ ਕੀ ਕੰਮ ਹੈ? ਅੰਮ੍ਰਿਤ ਵੇਲੇ ਕੋਈ ਸਿੱਖ ਦੇ ਸੌਣ ਦਾ ਵੇਲਾ ਏ? ਜੇ ਭਾਈ ਸਿੱਖ ਅੰਮ੍ਰਿਤ ਵੇਲੇ ਸੁੱਤਾ ਪਿਆ ਏ ਤਾਂ ਨਿਰੰਕਾਰ ਦਾ ਚੋਰ ਹੈ। ਅੰਮ੍ਰਿਤ ਵੇਲੇ ਉੱਠੋ, ਨਿਤਨੇਮ ਕਰੋ, ਸਮੇਂ ਦਾ ਵੀ ਦਸਵੰਧ ਕੱਢੋ, ਘੱਟੋ ਘੱਟ ਢਾਈ ਘੰਟੇ ਗੁਰੂ ਦੇ ਲੇਖੇ ਲਾਓ। ਗੁਰੂ ਕਹੋ ਇਹ ਤਨ ਵੀ ਤੇਰਾ, ਇਹ ਮਨ ਵੀ ਤੇਰਾ, ਧਨ ਵੀ ਤੇਰਾ। ਕਹਿਣਾ ਮਾਤਰ ਹੀ ਨਹੀਂ, ਆਪਾ ਦੇਣਾ ਹੈ। ਜਿਸਨੇ ਆਪਾ ਇੱਕ ਕਸਵੱਟੀ ਤੇ ਲਾਇਆ ਹੈ, ਉਹੀ ਸੁਗਣ ਸੁਜਾਨ ਗੁਰੂ ਦੇ ਨੇੜੇ ਹੈ। ਅੱਛਾ ਭਾਈ, ਇਹ ਉਤਲੀ ਜਮਾਤ ਹੈ। ਜੇ ਭਾਈ ਅੰਦਰ ਭਗਤੀ ਨਹੀਂ ਆਉਂਦੀ ਤਾਂ ਬਾਹਰੋਂ ਧਾਰਨ ਕਰੋ। ਬਾਹਰੋਂ ਭਗਤੀ ਧਾਰਨ ਦਾ ਭਾਵ ਬਾਹਰੀ ਭੇਖ ਜਾਂ ਉੱਪਰਲੇ ਦਿਖਾਵੇ ਤੋਂ ਨਹੀਂ ਹੈ। ਇਸ ਦਾ ਭਾਵ ਹੈ ਕਿ ਜੇ ਹਿਰਦੇ ਅੰਦਰ ਭਗਤੀ ਦੀ ਭਾਵਨਾ ਪੈਦਾ ਨਹੀਂ ਹੋਈ ਹੈ ਤਾਂ ਸੰਗਤ ਕਰਨ, ਬਾਣੀ ਸੁਣਨ ਆਦਿ ਨਾਲ ਬਾਹਰੋਂ ਭਗਤੀ ਹਿਰਦੇ ਵਿੱਚ ਆ ਕੇ ਵਸ ਜਾਵੇ। ਅੱਜ ਭਾਈ ਸੰਤਾ ਸਿੰਘ ਕੀਰਤਨ ਕਰ ਰਿਹਾ ਸੀ ਕਿ ਰਾਜਮਾਤਾ ਉੱਠ ਕੇ ਚਲੀ ਗਈ, ਵਾਪਸ ਨਹੀਂ ਆਈ। ਸੰਗਤਾਂ ਦੇ ਜੋੜਿਆਂ ਵਿੱਚ ਜਾ ਕੇ ਜੋੜੇ ਝਾੜਨ ਲੱਗ ਪਈ। ਹਜੇ ਹਨੇਰਾ ਸੀ, ਪਰ ਇੱਕ ਦੋ ਪ੍ਰੇਮੀਆਂ ਨੇ ਪਛਾਣ ਲਿਆ ਸੀ। ਜਦੋਂ ਸੰਤਾ ਸਿੰਘ ਨੂੰ ਪਤਾ ਲੱਗਾ ਤਾਂ ਮਨ ਵਿੱਚ ਸੂਖਮ ਹਉਮੈ ਜਾਗ ਪਈ ਕਿ ਰਾਜਮਾਤਾ ਦੇ ਕੀਰਤਨ ਦਾ ਐਸਾ ਅਸਰ ਹੋਇਆ ਕਿ ਜੋੜੇ ਝਾੜਨ ਲੱਗ ਪਈ। ਸੋਚ ਫੁਰ ਪਈ ਕਿ ਮੇਰੇ ਵਿੱਚ ਕੀਰਤਨ ਵਿੱਦਿਆ ਦਾ ਐਸਾ ਗੁਣ ਹੈ। ਸ਼ਾਮ ਦੇ ਦੀਵਾਨ ਵਿੱਚ ਹਾਜ਼ਰੀ ਭਰਨ ਆਇਆ ਤਾਂ ਇਹ ਰੋਗ ਨਾਲ ਸੀ। ਬਾਬਾ ਜੀ ਨੇ ਟੀਕਾ ਲਾ ਦਿੱਤਾ ਤਾੜਨਾ ਦਾ। ਕਿਸੇ ਰਾਗੀ ਪਾਠੀ ਸੇਵਾਦਾਰ ਵਿੱਚ ਹਉਮੈ ਆ ਜਾਂਦੀ ਤਾਂ ਤਾੜਨਾ ਦਾ ਟੀਕਾ ਹੀ ਤਿਆਰ ਹੁੰਦਾ। ਕਿਹਾ ਵੀ ਕਰਦੇ ਸਨ, ਭਾਈ ਕੁੜੇਨ ਦੀ ਗੋਲੀ ਜੇ ਮਲੇਰੀਏ ਦੀ ਦਵਾ ਹੈ, ਕੌੜੀ ਹੁੰਦੀ ਹੈ ਪਰ ਅਸਰ ਉਹਦਾ ਮਿੱਠਾ ਹੁੰਦਾ ਹੈ। ਉਵੇਂ ਹੀ ਭਾਈ ਇਹ ਤਾੜਨਾ ਹੋਈ ਹੈ ਤੇ ਕੌੜੀ, ਪਰ ਅਸਰ ਇਹਦਾ ਮਿੱਠਾ ਹੋਇਆ ਕਰਦਾ ਹੈ। ਤੇ ਅਸਰ ਮਿੱਠਾ ਹੀ ਹੋਇਆ ਕਰਦਾ ਹੈ। ਜੇ ਕੋਈ ਸਹਾਰ ਜਾਂਦਾ ਹੈ, ਝੁਕ ਜਾਂਦਾ ਹੈ, ਖਿਮਾ ਮੰਗ ਲੈਂਦਾ ਹੈ, ਪਰ ਜੇ ਕੋਈ ਬੁਰਾ ਮੰਨ ਲੈਂਦਾ ਹੈ ਤਾਂ ਉੱਥੇ ਹੀ ਖੜ੍ਹ ਰਹਿ ਜਾਂਦਾ ਹੈ। ਰੂਹਾਨੀ ਪੈਂਡੇ ਵਿੱਚ ਅੱਗੇ ਨਹੀਂ ਵਧ ਸਕਦਾ। ਵਧ ਤਾਂ ਹੀ ਸਕਦਾ ਹੈ ਨਾ ਜੇ ਦੱਸੇ ਗਏ ਪੈਂਡੇ ਤੇ ਅੱਗੇ ਵਧੇ। ਜੇ ਦੱਸਣ ਵਾਲਾ ਰਾਹ ਦੱਸੇ ਤੇ ਸੁਣਨ ਵਾਲਾ ਬੁਰਾ ਮਨਾਵੇ ਤਾਂ ਭਾਈ ਦੋਸ਼ ਉਸੇ ਦਾ ਹੈ, ਦੱਸਣ ਵਾਲੇ ਦਾ ਨਹੀਂ। ਵਡਭਾਗੀਆਂ ਲਈ ਇਹ ਤਾੜਨਾ ਤਾਰਨ ਸਾਬਤ ਹੋਈ। ਹਉਮੈ ਕੀ ਜਾਗੀ, ਤਾੜਨਾ ਦੀ ਦਵਾਈ ਵੀ ਮਿਲ ਗਈ। ਇੱਕ ਵਾਰ ਭਾਈ ਲਾਲ ਸਿੰਘ ਦਾ ਮਨੁਆ ਹੰਕਾਰ ਵਸ ਹੋ ਗਿਆ। ਹੋਇਆ ਇਹ ਕਿ ਉਸਨੇ ਦੋਦਰ ਤੋਂ ਸੰਤ ਮੰਗਲ ਸਿੰਘ ਜੀ ਵਾਲੇ ਗੁਰਦੁਆਰੇ ਰਹਿ ਕੇ ਜੋੜੀ ਸਿੱਖਿਆ ਸੀ। ਸੰਤ ਜੀ ਨੇ ਸਰੀਰ ਛੱਡਣ ਤੋਂ ਪਹਿਲਾਂ ਬਾਬਾ ਜੀ ਪਾਸ ਸੁਨੇਹਾ ਭੇਜਿਆ ਸੀ ਕਿ ਲਾਲ ਸਿੰਘ ਨੂੰ ਭੇਜ ਦੇਣ ਤਾਂ ਜੋ ਉਸ ਨੂੰ ਗੁਰਦੁਆਰੇ ਦੀ ਸੇਵਾ ਦਿੱਤੀ ਜਾਵੇ। ਸੰਤ ਜੀ ਉਸ ਨੂੰ ਮੁੱਖ ਸੇਵਾਦਾਰ ਬਣਾਉਣਾ ਚਾਹੁੰਦੇ ਸਨ, ਪਰ ਜਦ ਬਾਬਾ ਜੀ ਨੇ ਉਸ ਨੂੰ ਸੁਨੇਹਾ ਦੱਸਿਆ ਤਾਂ ਉਸ ਦਾ ਜਵਾਬ ਸੀ ਕਿ ਉਸ ਨੂੰ ਉਸ ਦੀ ਇੱਛਾ ਨਹੀਂ ਹੈ। ਕੀਰਤਨ ਦੀ ਸੇਵਾ ਕਰਦਾ ਰਿਹਾ, ਪਰ ਹਉਮੈ ਜਾਗ ਪਈ ਕਿ ਮੈਂ ਮਹੰਤੀ ਛੱਡ ਕੇ ਵੱਡਾ ਤਿਆਗ ਕੀਤਾ ਹੈ। ਸ਼ਾਮ ਨੂੰ ਸੋਧਰ ਲਾਉਣ ਵੇਲੇ ਇਸ ਤੋਂ ਜੋੜੀ ਕੁਝ ਠੀਕ ਨਾ ਵੱਜੀ। ਬਾਬਾ ਜੀ ਨੇ ਦੋ ਤਿੰਨ ਵਾਰ ਇਸ਼ਾਰਾ ਕੀਤਾ ਪਰ ਉਹ ਹੋਰ ਥਿੜਕ ਗਿਆ। ਪਿੱਛੋਂ ਬਾਬਾ ਜੀ ਨੇ ਬਹੁਤ ਤਾੜਿਆ। ਐਵੇਂ ਹੀ ਅੱਜ ਸੰਤਾ ਸਿੰਘ ਨੂੰ ਵੀ ਤਾੜਿਆ। ਉਸਨੂੰ ਭੁੱਲ ਦਾ ਅਹਿਸਾਸ ਹੋ ਗਿਆ ਸੀ, ਖਿਮਾ ਮੰਗ ਲਈ। ਇੱਕ ਦਿਨ ਕੋਈ ਐਸਾ ਕਾਰਨ ਬਣਿਆ ਕਿ ਦੁਪਹਿਰ ਵੇਲੇ ਪਹਾੜਾਂ 'ਤੇ ਉੱਗੇ ਹੋਏ ਜੰਗਲਨੁਮਾ ਦਰੱਖਤਾਂ ਨੂੰ ਅੱਗ ਲੱਗ ਗਈ। ਸੰਗਤ ਆਰਾਮ ਕਰ ਰਹੀ ਸੀ। ਬੀਬੀ ਗਿਆਨ ਕੌਰ ਅਤੇ ਸਪੂਰਨ ਸਿੰਘ ਦੀ ਪਤਨੀ ਬੀਬੀ ਕੁੰਦਨ ਕੌਰ ਆਦਿ ਕੁਝ ਮਾਈਆਂ ਇੱਕ ਪਾਸੇ ਆਰਾਮ ਕਰ ਰਹੀਆਂ ਸਨ। ਕੁੰਦਨ ਕੌਰ ਅਤੇ ਗਿਆਨ ਕੌਰ ਇੱਕ ਗੁਫ ਵਿੱਚ ਵਿੱਚ ਲੇਟੀਆਂ ਹੋਈਆਂ ਸਨ। ਅੱਗ ਨੇੜੇ ਆ ਗਈ। ਗੁਫ ਵਿੱਚ ਧੂੰਆਂ ਭਰ ਗਿਆ। ਉੱਠੀਆਂ ਤਾਂ ਧੂੰਆਂ ਦੇਖ ਕੇ ਘਬਰਾ ਗਈਆਂ। ਬਾਹਰ ਨਿਕਲ ਕੇ ਉੱਪਰ ਨੂੰ ਦੌੜ ਚੱਲੀਆਂ। ਹੋਰ ਮਾਈਆਂ ਵੀ ਉੱਠ ਗਈਆਂ। ਕੁਝ ਦੂਰ ਹੋਰ ਸੰਗੀ ਆਰਾਮ ਕਰ ਰਹੇ ਸਨ। ਰੌਲਾ ਸੁਣ ਕੇ ਉੱਠੇ ਤਾਂ ਦੇਖਿਆ ਕਿ ਜੰਗਲ ਦੀ ਅੱਗ ਉਹਨਾਂ ਵੱਲ ਹੀ ਵਧ ਰਹੀ ਸੀ। ਸਾਰੇ ਉੱਪਰ ਨੂੰ ਭੱਜੇ। ਟਿੱਬੇ 'ਤੇ ਜਾ ਕੇ ਬਾਬਾ ਜੀ ਨੂੰ ਦੱਸਿਆ ਤਾਂ ਆਪ ਜੀ ਨੇ ਸਾਰਿਆਂ ਨੂੰ ਵਾਪਸ ਅੱਗ ਬੁਝਾਉਣ ਵਾਸਤੇ ਭੇਜ ਦਿੱਤਾ। ਬੀਬੀ ਗਿਆਨ ਕੌਰ ਅਤੇ ਬੀਬੀ ਕੁੰਦਨ ਕੌਰ ਵੀ ਅੱਗੇ ਅੱਗ ਬੁਝਾਉਣ ਵੱਲ ਚੱਲ ਪਈਆਂ। ਪਰ ਕੁਝ ਦੂਰ ਜਾਣ ਕੇ ਗਿਆਨ ਕੌਰ ਦੇ ਭਰਾ ਗੁਰਬਚਨ ਸਿੰਘ ਨੇ ਉਸ ਨੂੰ ਰੋਕ ਲਿਆ। ਕੁੰਦਨ ਕੌਰ ਤੇਜ਼ੀ ਵਿੱਚ ਅੱਗੇ ਚਲੀ ਗਈ। "ਭੈਣ, ਇਹ ਅੱਗ ਇੰਜ ਨਹੀਂ ਬੁਝਣੀ। ਜੰਗਲ ਦੀ ਅੱਗ ਬੁਝਾਉਣੀ ਬਹੁਤ ਔਖੀ ਹੁੰਦੀ ਹੈ," ਗੁਰਬਚਨ ਸਿੰਘ ਨੇ ਕਿਹਾ। ਉੱਧਰ ਸੰਗਤ ਅੱਗ ਬੁਝਾਉਣ ਦਾ ਯਤਨ ਕਰਨ ਲੱਗੀ। ਇੱਕ ਤਾਂ ਜੰਗਲ ਦੀ ਅੱਗ, ਉੱਤੋਂ ਜੱਗ ਬੁਝਾਉਣ ਦਾ ਕੋਈ ਖਾਸ ਇੰਤਜ਼ਾਮ ਵੀ ਨਹੀਂ ਸੀ। ਪਰ ਬਚਨ ਮੰਨਣ ਦੀ ਗੱਲ ਸੀ, ਅੱਗ ਵਧ ਰਹੀ ਸੀ। ਦੂਜੇ ਪਾਸੇ ਲਛਮਣ ਦਾਸ ਦੀ ਕੁਟੀਆ ਕੋਲ ਵੀ ਜਾ ਪੁੱਜੀ ਸੀ। ਬਾਬਾ ਜੀ ਵੀ ਉੱਧਰ ਆ ਰਹੇ ਸਨ। ਗੁਰਚਰਨ ਸਿੰਘ ਅਤੇ ਗਿਆਨ ਕੌਰ ਕੋਲ ਪੁੱਜੇ ਤਾਂ ਗੁਰਚਰਨ ਸਿੰਘ ਨੂੰ ਪੁੱਛਿਆ, "ਤੂੰ ਭਾਈ ਅੱਗ ਬੁਝਾਉਣ ਨਹੀਂ ਗਿਆ?" "ਬਾਬਾ ਜੀ, ਇਹ ਪਹਾੜੀ ਜੰਗਲ ਦੀ ਅੱਗ ਹੈ, ਇੰਜ ਨਹੀਂ ਬੁਝਣੀ, ਐਵੇਂ ਕੋਈ ਲਪੇਟੇ ਵਿੱਚ ਨਾ ਆ ਜਾਵੇ," ਉਸਨੇ ਕਿਹਾ। "ਅੱਛਾ ਭਾਈ, ਚੰਗਾ ਫਿਰ ਬੁਲਾ ਲਵੋ," ਬਾਬਾ ਜੀ ਨੇ ਬਚਨ ਕੀਤਾ। ਗੁਰਚਰਨ ਸਿੰਘ ਨੇ ਉੱਚੀ ਆਵਾਜ਼ ਮਾਰ ਕੇ ਉੱਤੇ ਆਉਣ ਦਾ ਇਸ਼ਾਰਾ ਕੀਤਾ। ਸਾਰੇ ਵਾਪਸ ਆ ਗਏ। ਉੱਧਰ ਅੱਗ ਲਛਮਣ ਦਾਸ ਦੀ ਕੁਟੀਆ ਦੇ ਬਿਲਕੁਲ ਕੋਲ ਪਹੁੰਚ ਚੁੱਕੀ ਸੀ। ਜਾਪਦਾ ਸੀ ਕਿ ਹੁਣ ਕੁਟੀਆ ਨਹੀਂ ਬਚਦੀ। ਸੰਗਤ ਵਾਪਸ ਆ ਗਈ ਤਾਂ ਬਾਬਾ ਜੀ ਨੇ ਆਪ ਅਰਦਾਸ ਕੀਤੀ। ਅਰਦਾਸ ਉਪਰੰਤ ਫਿਰ ਸਾਰਿਆਂ ਨੂੰ ਅੱਗ ਬੁਝਾਉਣ ਲਈ ਭੇਜ ਦਿੱਤਾ। ਅੱਗ ਬੁਝਾਉਣ ਭੇਜਣਾ ਤਾਂ ਇੱਕ ਬਹਾਨਾ ਸੀ ਨਿਰਲੇਪਤਾ ਦਾ, ਕਿਉਂਕਿ ਸੰਗਤ ਹੇਠਾਂ ਗਈ ਤਾਂ ਅੱਗ ਵਧਣੋਂ ਰੁਕ ਗਈ ਸੀ, ਛੇਤੀ ਹੀ ਬੁਝ ਗਈ। ਉੱਧਰ ਲਛਮਣ ਦਾਸ ਦੀ ਕੁਟੀਆ ਵੱਲ ਅੱਗ ਹੋਰ ਅੱਗੇ ਨਹੀਂ ਸੀ ਵਧੀ, ਜਿਵੇਂ ਕਿਸੇ ਨੇ ਵਿਚਾਲੇ ਕੰਧ ਉਸਾਰ ਦਿੱਤੀ ਹੋਵੇ। ਅਚੰਭੇ ਦੀ ਗੱਲ ਸੀ ਕਿ ਅੱਗ ਬਿਲਕੁਲ ਸਿੱਧੀ ਰੇਖਾ ਤੇ ਰੁਕੀ ਸੀ। ਪਰ ਨਹੀਂ, ਇਹ ਅਚੰਭੇ ਦੀ ਗੱਲ ਨਹੀਂ ਸੀ। ਗੁਰਮਤਿ ਕਰਨੀ ਕਮਾਈ ਦੀ ਜ਼ਾਹਰ ਕਲਾ ਸੀ। ਸਤਿਗੁਰ ਸੱਚੇ ਪਾਤਸ਼ਾਹ ਦੀ ਪ੍ਰਤੱਖ ਬਖਸ਼ਿਸ਼ ਸੀ। ਰਾਮਕਾਰ ਸੀ। ਚੌਗਿਰਦ ਹਮਾਰੇ ਰਾਮਕਾਰ ਦੁਖ ਲਗੇ ਨਾ ਭਾਈ। ਜਿੱਥੇ ਗਰੀਬ ਅਤੇ ਮੱਧ ਵਰਗ ਦੇ ਲੋਕ ਆਪੋ ਆਪਣੀ ਭਾਵਨਾ ਅਨੁਸਾਰ ਬਾਬਾ ਜੀ ਪਾਸ ਆਉਂਦੇ, ਉੱਥੇ ਰਾਜ ਘਰਾਣੇ ਦੇ ਲੋਕ ਅਤੇ ਉਹਨਾਂ ਦੇ ਅਹਿਲਕਾਰ, ਕਰਮਚਾਰੀ ਆਦਿ ਵੀ ਆਉਂਦੇ। ਰਾਜਮਾਤਾ ਤਾਂ ਆਇਆ ਹੀ ਕਰਦੀ ਸੀ। ਪਟਿਆਲੇ ਦਾ ਰਾਜਾ ਯਾਦਵਿੰਦਰ ਸਿੰਘ ਵੀ ਆਇਆ ਕਰਦਾ। ਇੱਕ ਵਾਰ ਸੋਲਨ ਦਾ ਰਾਜਾ ਵੀ ਆਪਣੇ ਏ ਡੀ ਸੀ ਨਾਲ ਆਇਆ।
ਤੇ ਇੱਕ ਦਿਨ ਪਟਿਆਲੇ ਦਾ ਰਾਜ ਜੋਤਸ਼ੀ ਦਰਸ਼ਨਾਂ ਲਈ ਆਇਆ। ਮਨ ਵਿੱਚ ਅਭਿਲਾਸ਼ਾ ਸੀ ਕਿ ਬਾਬਾ ਜੀ ਦਾ ਹੱਥ ਦੇਖਣ ਦੀ। ਸ਼ਾਮ ਦੇ ਦੀਵਾਨ ਵਿੱਚ ਹਾਜ਼ਰੀ ਭਰੀ। ਦੂਸਰੇ ਦਿਨ ਪਹਿਰੇਦਾਰਾਂ ਰਾਹੀਂ ਬੇਨਤੀ ਕੀਤੀ। ਉਸ ਵੇਲੇ ਕਵੀ ਜੀ, ਸੰਪੂਰਨ ਸਿੰਘ ਜੀ ਆਦਿ ਦੋ ਤਿੰਨ ਪ੍ਰੇਮੀ ਅੰਦਰ ਸਨ। ਬਾਬਾ ਜੀ ਨੇ ਉਸ ਨੂੰ ਅੰਦਰ ਬੁਲਾ ਲਿਆ। ਆਓ ਪੰਡਿਤ ਜੀ, ਜੀ ਆਇਆਂ ਨੂੰ, ਸੁਣਾਓ ਕੋਈ ਰੱਬ ਦੇ ਘਰ ਦੀ ਗੱਲ। ਬਾਬਾ ਜੀ ਨੇ ਬਚਨ ਕੀਤਾ। ਬਾਬਾ ਜੀ, ਮੈਂ ਤਾਂ ਆਪ ਇੱਥੇ ਸੁਮਤ ਲੈਣ ਆਇਆ ਹਾਂ, ਤੁਸੀਂ ਤੇ ਰਾਜ ਜੋਤਸ਼ੀ ਹੋ। ਬਾਬਾ ਜੀ ਨੇ ਕਿਹਾ। ਜੀ ਬਾਬਾ ਜੀ। ਅੱਛਾ, ਫਿਰ ਸਾਡਾ ਹੱਥ ਦੇਖ ਕੇ ਦੱਸੋ ਤਾਂ ਕਦੋਂ ਜੰਮੇ ਸਾਂ ਤਾਂ ਕਦੋਂ ਮਰਾਂਗੇ? ਅੰਤਰਜਾਮਤਾ ਦਾ ਤਾਂ ਪ੍ਰਤੱਖ ਪ੍ਰਮਾਣ ਦੇਖ ਉਹ ਦੰਗ ਰਹਿ ਗਿਆ ਸੀ, ਪਰ ਉੱਤਰ ਕੀ ਦਿੰਦਾ? ਜਾਣਦਾ ਸੀ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਬਾਬਾ ਜੀ ਸੰਤਾਂ ਦੀ ਮਹਿਮਾ ਦਾ ਵੇਦ ਵੀ ਨਹੀਂ ਜਾਣਦੇ। ਸਾਧ ਕੀ ਮਹਿਮਾ ਵੇਦ ਨਾ ਜਾਣੇ। ਅਸੀਂ ਤਾਂ ਕੋਈ ਸੰਤ ਸਾਧ ਨਹੀਂ, ਪੜ੍ਹਾਈ ਕਰ ਰਹੇ ਹਾਂ, ਕੋਈ ਦਮ ਨਹੀਂ ਮਾਰਦੇ। ਕਲਯੁਗ ਨੇ ਤਾਂ ਵੱਡੇ ਵੱਡੇ ਸੁੱਟ ਦਿੱਤੇ। ਗੁਰੂ ਨਾਨਕ ਦੇ ਦਰ ਤੇ ਪਏ ਹਾਂ, ਜੇ ਮਿਹਰ ਕਰਕੇ ਸਿੱਖ ਬਣਾ ਲਵੇ ਤਾਂ ਉਸ ਦੀ ਨਜ਼ਰ ਹੈ। ਮੇਰਾ ਇਤਨਾ ਜਪ ਤਪ ਕੋਈ ਨਾ। ਬਾਬਾ ਜੀ ਦੇ ਨਿਮਰਤਾ ਭਰੇ ਬਚਨ ਸੁਣ ਕੇ ਰਾਜ ਜੋਤਸ਼ੀ ਦਾ ਸਿਰ ਸ਼ਰਧਾ ਨਾਲ ਝੁਕ ਗਿਆ। ਕੁਝ ਸਮਾਂ ਪਰਮਾਰਥ ਬਚਨ ਕਰਨ ਉਪਰੰਤ ਬਾਬਾ ਜੀ ਨੇ ਸਾਰਿਆਂ ਨੂੰ ਬਾਹਰ ਭੇਜ ਦਿੱਤਾ। ਐਸੇ ਉੱਚ ਕੋਟੀ ਦੇ ਮਹਾਂਪੁਰਖਾਂ ਦੇ ਮੈਂ ਪਹਿਲੀ ਵਾਰ ਦਰਸ਼ਨ ਕੀਤੇ ਹਨ। ਮੇਰੇ ਤਾਂ ਭਾਗ ਜਾਗ ਪਏ ਨੇ। ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਇਹਨਾਂ ਮਹਾਂਪੁਰਖਾਂ ਪਾਸ ਰਹਿ ਕੇ ਜੀਵਨ ਸਫਲਾ ਕਰ ਰਹੇ ਹੋ। ਰਾਜ ਜੋਤਸ਼ੀ ਨੇ ਬਾਹਰ ਆ ਕੇ ਕਵੀ ਜੀ ਹੋਣਾਂ ਨੂੰ ਕਿਹਾ। ਸਾਧ ਸੰਗਤ ਜੀ, ਬਾਬਾ ਜੀ ਦੇ ਜੀਵਨ ਇਤਿਹਾਸ ਤੋਂ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਵਾਸਤੇ ਜੋ ਸਾਡੇ ਜੀਵਨ ਨੂੰ ਵੀ ਰਾਹ ਉਪਦੇਸ਼ ਦਿੰਦੀਆਂ ਹਨ, ਤੁਸੀਂ ਸਾਡਾ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।